ਦੇ ਅੰਡੇ ਬਣਾ ਕੇ ਰੱਖ ਦੋ ਇੱਕ ਮਿੰਟ।
ਕੀ ਹੋ ਗਈ?
ਜਾਂਦੀ ਆ ਕਿੱਥੇ ਆ ਉਹ?
ਬਸ ਕਰਾਂ। ਹਾਂਜੀ, ਸਾਡਾ ਘਰ ਬਹੁਤ ਲੱਕੀ ਆ ਇਹ। ਅਤੇ ਪਹਿਲਾਂ ਨਾ ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ ਆ, ਅਤੇ ਬੁਲਬੁਲਾ ਬਹਿੰਦੀ ਤੀ ਆ ਕੇ, ਪਹਿਲਾਂ ਉਹਨੇ ਆਲ੍ਹਣਾ ਪਾਇਆ। ਆਹ ਦੇਖ ਲਓ ਜੀ, ਆਲ੍ਹਣਾ ਥੋੜ੍ਹਾ ਥੋੜ੍ਹਾ ਰਹਿ ਗਿਆ ਹੁਣ ਉਹਦੇ ਵਿੱਚ। ਆਹ ਦੇਖੋ, ਬਹੁਤ ਮਿਹਨਤ ਕਰਕੇ ਉਹਨੇ ਆਲ੍ਹਣਾ ਪਾਇਆ ਆਪਣਾ। ਫਿਰ ਚਾਰ ਆਂਡੇ ਸੀਗੇ, ਅਸੀਂ ਦੇਖੇ, ਫਿਰ ਇਹਦੇ ਵਿੱਚ ਅਸੀਂ ਪਾਣੀ ਵੀ ਨਹੀਂ ਪਾਇਆ। ਦਸ ਪੰਦਰਾਂ ਦਿਨ ਅਸੀਂ ਪਾਣੀ ਨਹੀਂ ਪਾਇਆ ਅਤੇ ਉਹਦਾ ਆਲ੍ਹਣਾ ਨਾ ਖਰਾਬ ਹੋ ਜਾਵੇ। ਅਤੇ ਫਿਰ ਉਹਨੇ ਆਂਡੇ, ਚਾਰ ਆਂਡੇ ਸੀਗੇ ਇਹਦੇ ਵਿੱਚ, ਇੱਕ ਆਂਡਾ ਕੌਂ ਪੀ ਗਿਆ। ਫਿਰ ਸਾਨੂੰ ਬਹੁਤ ਨਿਗਾਹ ਰੱਖਣੀ ਪਈ ਇਹਦੀ, ਆਲ੍ਹਣੇ ਦੀ। ਅਤੇ ਸਾਨੂੰ ਲੰਘਣ ਵੀ ਨਹੀਂ ਦਿੰਦੀ ਬੁਲਬੁਲ। ਜਦੋਂ ਅਸੀਂ ਦਰਵਾਜ਼ੇ 'ਚ ਨੂੰ ਲੰਘਦੇ ਤੇ ਅਤੇ ਸਾਡੇ ਸਿਰ 'ਚ ਠੁੰਗਾ ਮਾਰਦੀ ਤੀ। ਉਹ ਸਾਹਮਣੇ ਦਰਵਾਜ਼ਾ ਬੰਦ ਕਰਿਆ ਹੋਇਆ ਉੱਥੇ, ਤੇ ਫਿਰ ਅਸੀਂ ਨਿਗਾਹ ਰੱਖਦੇ ਤੇ ਕੌਂ ਆ ਕੇ ਪੀ ਜਾਂਦੇ ਤੇ ਇਹਦੇ ਆਂਡੇ। ਇੱਕ ਆਂਡਾ ਉਹਨਾਂ ਦਾ ਕੌਂ ਨੇ ਪੀ ਲਿਆ ਤਾ ਅਤੇ ਤਿੰਨ ਦੀ ਅਸੀਂ ਵੀ ਕਾਫੀ ਰਾਖੀ ਕਰੀ। ਚਲੋ ਜਿੰਨਾ ਦੇਰ ਸਾ ਜਿੰਨਾ ਚਿਰ ਸਾਡੇ ਅੱਖਾਂ ਦੇ ਸਾਹਮਣੇ ਤਾਂ ਅਸੀਂ ਰਾਖੀ ਕਰੀ ਉਹਦੀ। ਅਤੇ ਤਿੰਨ ਬੱਚੇ ਉਹ ਆਪਣੇ ਲੈ ਗਈ ਕੱਢ ਕੇ। ਅਤੇ ਆਹ ਹੁਣ ਤੁਹਾਨੂੰ ਸਾਹਮਣੇ ਗਰੀਨ ਕਲਰ ਦੀ ਟੋਕਰੀ ਦਿਖਦੀ ਹੋਣੀ ਆ, ਅਤੇ ਇਹਦੇ ਵਿੱਚ ਦੋ ਆਂਡੇ ਪਏ ਆ ਘੁੱਗੀ ਦੇ। ਫਿਰ ਘੁੱਗੀ ਨੇ ਪਹਿਲਾਂ ਇੱਥੇ ਪਾਉਂਦੀ ਸੀ ਆਲ੍ਹਣਾ, ਉਹਨੂੰ ਇੱਥੇ ਅਸੀਂ ਆਲ੍ਹਣਾ ਪਾਉਣ ਨਹੀਂ ਦਿੱਤਾ ਹੈਗਾ, ਕਿਉਂਕਿ ਅਸੀਂ ਸਾਨੂੰ ਲੰਘਣ ਵਿੱਚ ਦਿੱਕਤ ਆਉਂਦੀ ਤੀ। ਉਹ ਇੱਕ ਦੋ ਡੱਕਾ ਲਿਆ ਕੇ ਰੱਖਦੀ ਤੀ। ਅਸੀਂ ਉਹਨੂੰ ਆਲ੍ਹਣਾ ਪਾਉਣ ਨਹੀਂ ਦਿੱਤਾ ਦਰਵਾਜ਼ੇ ਵਿੱਚ, ਕਿਉਂਕਿ ਸਾਨੂੰ ਵੀ ਲੰਘਣ ਵਿੱਚ ਦਿੱਕਤ ਆਉਣੀ ਤੀ। ਅਤੇ ਬੁਲਬੁਲ ਨੇ ਤਾਂ ਹੁਣ ਆਂਡੇ ਦੇ ਦਿੱਤੇ ਸੀ ਉਹ ਟੋਕਰੀ ਵਿੱਚ, ਫਿਰ ਅਸੀਂ ਕੁਛ ਨਹੀਂ ਤੇ ਕਰ ਸਕਦੇ। ਜੇ ਅਸੀਂ ਟੋਕਰੀ ਹਿਲਾਉਂਦੇ ਤਾਂ ਬੁਲਬੁਲ ਦੇ ਆਂਡੇ ਖਰਾਬ ਹੋ ਜਾਣੇ ਸੀ। ਨਾਲੇ ਕਹਿੰਦੇ ਵੀ ਜੇ ਇਹਨੂੰ ਪਲ ਜਗ੍ਹਾ ਇਹਦੀ ਚੇਂਜ ਕਰ ਦਿਉ ਤਾਂ ਇਹਨੇ ਵਾਪਸ ਨਹੀਂ ਸੀ ਆਉਣਾ, ਤਾਂ ਸਾਡੇ ਮਨ ਨੂੰ ਵੀ ਪਛਤਾਵਾ ਰਹਿਣਾ ਸੀ ਕਿ ਅਸੀਂ ਕਿਸੇ ਦਾ ਪਰਿਵਾਰ ਖਰਾਬ ਕਰਿਆ। ਅਤੇ ਫਿਰ ਅਸੀਂ ਇੱਧਰਲੇ ਦਰਵਾਜ਼ੇ ਦਾ ਅਸੀਂ ਇਹ ਖੋਲ੍ਹਤਾ, ਲੌਕ ਖੋਲ੍ਹਤਾ। ਫਿਰ ਅਸੀਂ ਇਸ ਦਰਵਾਜ਼ੇ ਵਿੱਚ ਜਾਣ ਲੱਗ ਗਏ ਤੇ ਅਤੇ ਇੱਧਰ ਨੂੰ ਲੰਘਣ ਲੱਗ ਗਏ ਤੇ, ਪਰ ਸਾਨੂੰ ਆਦਤ ਨਹੀਂ ਸੀਗੀ ਇਸ ਦਰਵਾਜ਼ੇ ਵਿੱਚ ਲੰਘਣ ਦੀ। ਅਤੇ ਦਸ ਪੰਦਰਾਂ ਦਿਨ ਅਸੀਂ ਵੀ ਥੋੜ੍ਹੀ ਤੰਗੀ ਕੱਟੀ ਅਤੇ ਆਪਣੇ ਬੁਲਬੁਲ ਬੱਚੇ ਕੱਢ ਕੇ ਲੈ ਗਈ। ਇੱਥੇ ਅਸੀਂ ਉਹਨਾਂ ਨੂੰ ਪਾਣੀ ਪਾਉਂਦੇ ਹਾਂ ਅਤੇ ਰੋਟੀਆਂ ਪਾ ਦਿੰਦੇ ਹਾਂ। ਦੇਖ ਲਓ ਜੀ, ਇੱਥੇ ਰੋਟੀਆਂ ਪਾ ਦਿੰਦੇ ਹਾਂ, ਪਾਣੀ ਭਰ ਕੇ ਰੱਖਦੇ ਹਾਂ ਅਤੇ ਕੌਂ ਵੀ ਪੀ ਕੇ ਜਾਂਦੇ ਆ ਪਾਣੀ, ਗਟਾਰਾਂ ਵੀ, ਕਾਫੀ ਪੰਛੀ ਜਾਨਵਰ ਜਿਸ ਤਰ੍ਹਾਂ ਕਾਟੂਆਂ ਹੋ ਗਈਆਂ, ਇੱਦਾਂ ਆ ਕੇ ਪਾਣੀ ਪੀ ਜਾਂਦੇ ਆ।
ਤੇ ਬੁਲਬੁਲ ਵੀ ਆ ਕੇ ਪਾਣੀ ਪੀ ਕੇ ਆਪਣਾ ਇੱਥੇ ਬੈਠ ਜਾਂਦੀ ਤੀ। ਅਤੇ ਸਾਨੂੰ ਵੀ ਐਂ ਹੁੰਦਾ ਸੀ ਵੀ ਬੁਲਬੁਲ ਉੱਠਦੀ ਨਹੀਂ ਸਾਰਾ ਦਿਨ, ਵੀ ਕੁਛ ਖਾਂਦੀ ਪੀਂਦੀ ਨਹੀਂ, ਤਾਂ ਫਿਰ ਅਸੀਂ ਪਾਣੀ ਅਤੇ ਰੋਟੀ ਆਪਣੇ ਕੋਲੇ 'ਤੇ ਰੱਖ ਦਿੰਦੇ ਤੇ ਜਿੰਨੀ ਕੁ ਜ਼ਰੂਰਤ ਹੁੰਦੀ ਤੀ। ਤਾਂ ਫਿਰ ਇੱਕ ਵਾਰ ਉਹ ਉੱਠ ਕੇ ਜਾਂਦੀ ਤੀ ਤਾਂ ਉਹਦਾ ਹਸਬੈਂਡ ਲਾ ਲਓ ਅਤੇ ਉਹ ਰਾਖੀ ਰੱਖਦਾ ਸੀ ਆਂਡਿਆਂ ਦੀ। ਕਾਂ ਵੀ ਆਉਂਦੇ ਸੀਗੇ ਕਾਫੀ, ਕਾਂ ਵੀ ਦੇਖਦੇ ਤੇ ਵੀ ਆਈਏ ਅਸੀਂ ਅੰਡੇ ਪੀ ਜੀਏ। ਅਤੇ ਹੁਣ ਅਸੀਂ ਪੰਛੀਆਂ ਨੂੰ ਥੋੜ੍ਹੀ ਰੋਕ ਸਕਦੇ ਸੀਗੇ। ਅਤੇ ਇੱਥੇ ਕੋਲੇ ਪਰ ਕਾਫੀ ਪੰਛੀ ਆ ਜਾਂਦੇ। ਤੇ ਹੁਣ ਹਨੇਰੀ ਚੱਲ ਰਹੀ ਆ ਪੂਰੀ ਅਤੇ ਘੁੱਗੀ ਬੈਠੀ ਸੀਗੀ ਅਤੇ ਘੁੱਗੀ ਵੀ ਉੜ ਗਈ ਹੁਣ, ਜਦੋਂ ਕਾਫੀ ਇੱਥੇ ਉੱਪਰੋਂ ਪਸ਼ ਪਤਾ ਨਹੀਂ ਕੁਛ ਗਿਰ ਗਿਆ ਤਾਂ, ਪਰ ਫਿਰ ਆ ਕੇ ਬੈਠ ਜਾਣਾ ਉਹਨਾਂ ਨੇ, ਤਾਂ ਇੱਥੇ ਉਹ ਸੇਫ ਆ। ਆਹ ਦੇਖ ਲਓ ਜੀ, ਇੱਥੇ ਆਪਣਾ ਪਰਿਵਾਰ ਬਣਾ ਕੇ ਜਾਊਗੀ, ਸਾਨੂੰ ਵੀ ਖੁਸ਼ੀ ਹੁੰਦੀ ਆ। ਅਤੇ ਸਾਡੇ ਘਰ ਵਿੱਚ ਲੱਕੀ, ਵੈਸੇ ਲੱਕੀ ਘਰ ਕਹਿ ਸਕਦੇ ਆ ਇਹਨੂੰ, ਕੋਈ ਆਪਣਾ ਪਰਿਵਾਰ ਜੋੜ ਕੇ ਜਾਊਗਾ। ਅਤੇ ਬਾਕੀ ਸਾਰੇ ਸਾਨੂੰ ਪੁੱਛੀ ਜਾਂਦੇ ਆ ਵੀ ਇਹ ਤੁਸੀਂ ਨਕਲੀ ਬੂਟੇ ਆ। ਇਹ ਨਕਲੀ ਬੂਟੇ ਨਹੀਂ ਹੈਗੇ ਜੀ, ਇਹ ਅਸਲੀ ਬੂਟੇ ਆ, ਦੇਖ ਲਓ।
ਪੱਟ ਕੇ ਦਿਖਾ ਦਿਓ।
ਆ ਤੁਹਾਨੂੰ ਦਿਖਾ ਦਿੰਦੇ ਆ। ਸਿਰਫ ਇਹ ਗੁਲਾਬ ਦਾ ਫੁੱਲ ਨਕਲੀ ਲਾਇਆ ਹੋਇਆ, ਕਿਉਂ ਇਹ ਅੰਦਰ ਦੀ ਡੈਕੋਰੇਸ਼ਨ ਤੀ, ਇਹ ਇਹਦੇ ਵਿੱਚ ਵੈਸੇ ਹੀ ਗੱਡ ਦਿੱਤਾ ਵੀ ਕਾਹਦੇ ਵਾਸਤੇ ਸੁੱਟਣਾ। ਆ ਦੇਖ ਲਓ, ਸਾਰੇ ਅਸਲੀ ਬੂਟੇ ਆ, ਇਹ ਵੀ ਅਸਲੀ ਹੋਈ ਆ। ਇਹ ਛੋਟੇ ਛੋਟੇ ਟਾਹਣੀਆਂ ਲਾਈਆਂ ਤੀਆਂ ਵਾ ਤੇ ਟਾਹਣੀਆਂ ਕਾਫੀ ਵੱਧ ਚੁੱਕੀਆਂ। ਇਹ ਗਮਲਾ ਫਾਲਤੂ ਸੀਗਾ ਤੇ ਮੈਂ ਇਹਦੇ ਵਿੱਚ ਲਾ ਦਿੱਤੇ ਪਲਾਸਟਿਕ ਦੇ ਆ। ਇਹ ਤੁਸੀਂ ਕਮੈਂਟਾਂ 'ਚ ਪੁੱਛੋ ਨਾ ਵੀ ਇਹ ਅਸਲੀ ਆ ਜਾਂ ਫਿਰ ਨਕਲੀ। ਇਹ ਨਕਲੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਆ। ਇਹ ਅੰਦਰੋਂ ਜਿੱਦਣ ਝਾੜ ਚੜਈਆ ਕਰਿਆ ਸੀ ਉੱਦਣ ਸੁੱਟ ਦਿੱਤੇ ਸੀਗੇ, ਤਾਂ ਫਿਰ ਮੈਂ ਇਹਦੇ ਵਿੱਚ ਗੱਡ ਦਿੱਤੇ। ਆ ਦੇਖ ਲਓ ਜੀ, ਸਾਰੇ ਬੂਟੇ ਅਸਲੀ ਆ, ਇਹ ਪਾਣੀ ਵਾਲੇ ਬੂਟੇ ਆ। ਆਹ ਮਿੱਟੀ ਦੇਖ ਲਓ ਜੀ,
ਇਹ 'ਚ ਮਿੱਟੀ ਵੀ ਦੇਖੀ। ਰੋਟੀ ਕਿੱਥੇ?
ਥੋੜ੍ਹੀ ਜਗ੍ਹਾ ਦੀ ਸਾਨੂੰ ਤੰਗੀ ਆਉਂਦੀ ਆ ਗੱਡੀ ਖੜ੍ਹਾਉਣ ਕਰਕੇ। ਇਹ ਵੀ ਅਸਲੀ ਆ ਜੀ, ਦੇਖ ਲਓ, ਸਾਰੇ ਹੀ ਅਸਲੀ ਬੂਟੇ ਆ, ਪਾਣੀ ਵਾਲੇ, ਮਿੱਟੀ ਵਾਲੇ, ਮਿੱਟੀ 'ਚ ਲਾਏ ਹੋਏ ਆ। ਇਹਦੀਆਂ ਟਾਹਣੀਆਂ ਮੈਂ ਲਾਈਆਂ ਤੀਆਂ ਤੋੜ ਤੋੜ ਕੇ। ਦੇਖੋ, ਆ ਪਰਸੋਂ ਟਾਹਣੀ ਲਾਈ ਤੀ, ਆ ਇਹਦੀ ਜੜ ਬਣ ਜੀ ਬਣ ਗਈ। ਅਤੇ ਕੱਚੇ ਜਿਹੇ ਬੂਟੇ ਹੁੰਦੇ ਆ ਇਹ, ਜਦੋਂ ਟਾਹਣੀਆਂ ਲਾਉਂਦੇ ਆ ਤਾਂ ਟੁੱਟ ਜਾਂਦੇ ਆ ਜਲਦੀ ਉਹ ਇਹ, ਫਿਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਹਦੇ ਜਿੱਥੇ ਤੇ ਵੀ ਟੁੱਟ ਗਈ ਉੱਥੋਂ ਤੋਂ ਹੀ ਲੱਗ ਜਾਂਦੀ ਹੈ ਟਾਹਣੀ।
ਬਾਕੀ ਮੈਂ ਇੱਧਰ ਥੋੜ੍ਹੀ ਡੈਕੋਰੇਸ਼ਨ ਕਰੀ ਤੀ, ਜਿਸ ਤਰ੍ਹਾਂ ਇੱਕ ਬੂਟੇ 'ਚੋਂ ਲੈ ਕੇ ਦੋ ਦੋ ਟਾਹਣੀਆਂ ਲਾਈਆਂ ਹੋਈਆਂ ਤਾਂ ਕਾਫੀ ਬੂਟੇ ਬਣ ਚੁੱਕੇ ਆ, ਕਿਉਂਕਿ ਧੁੱਪ ਸਾਹਮਣੇ ਪੈਂਦੀ ਆ, ਫਰੰਟ ਆ ਇਹ ਘਰ ਦਾ ਫਰੰਟ ਆ ਅਤੇ ਧੁੱਪ ਜ਼ਿਆਦਾ ਪੈਂਦੀ ਆ। ਪਿੱਛੇ ਗੈਲਰੀ 'ਚ ਵੀ ਮੈਂ ਲਾਏ ਹੋਏ ਸੀਗੇ ਬੂਟੇ, ਹੁਣ ਫਿਰ ਮੈਂ ਇਹ ਅੱਗੇ ਲਿਆਂਦੇ। ਹਨੇਰੀ ਚੱਲ ਰਹੀ ਆ ਜੀ ਪੂਰੀ, ਲਾਈਟ ਚਲੇ ਗਈ, ਬਿਜਲੀ ਲਸਕ ਰਹੀ ਆ। ਅਤੇ ਆਹ ਬੂਟਾ ਨਾ ਤਾਂ ਇਹ ਵੱਧਦਾ ਨਾ ਇਹ ਘੱਟਦਾ, ਇੰਨਾ ਕੁ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ, ਫਿਰ ਇੱਥੋਂ ਅਸੀਂ ਕੱਟ ਦਿੰਦੇ ਹਾਂ ਇਹਨੂੰ, ਕਿਉਂਕਿ ਇਹਦੇ ਵਿੱਚ ਇਹ ਵੱਧਦਾ ਫੁੱਲਦਾ ਹੈ ਨਹੀਂ ਜੀ। ਦੇਖ ਲਓ, ਬਾਕੀ ਤੁਹਾਨੂੰ ਅਸੀਂ ਦਿਖਾਵਾਂਗੇ ਜਦੋਂ ਸਵੇਰੇ ਘੁੱਗੀ ਆਊਗੀ, ਸਵੇਰੇ ਦਿਖਾਵਾਂਗੇ ਵੀਡੀਓ, ਨਹੀਂ ਤਾਂ ਵੈਸੇ ਉਹਨੇ ਹੁਣ ਆ ਕੇ ਆਪਣਾ ਆਂਡਿਆਂ ਪਰ ਬਹਿ ਜਾਣਾ। ਅਤੇ ਜਦੋਂ ਬੁਲਬੁਲ ਨੇ ਬੜਾ ਤੰਗ ਕੀਤਾ ਸਾਨੂੰ, ਬੁਲਬੁਲ ਨੇ ਬਹੁਤ ਠੁੰਗਾ ਮਾਰਦੀ ਸੀ, ਸਾਨੂੰ ਲੰਘਣ ਨਹੀਂ ਸੀ ਦਿੰਦੀ।
ਹੁਣ ਗਈ ਹੈ।
ਬਣਾਈ ਸੀ ਅਸੀਂ ਵੀਡੀਓ। ਆਹ ਦੇਖ ਲਓ ਜੀ, ਇਹ ਫਰੰਟ ਇੱਦਾਂ ਦਾ ਅਤੇ ਆਹ ਬੈਠੀ ਆ ਘੁੱਗੀ। ਇਹ ਘੁੱਗੀ ਦੇ ਪਿੱਛੇ ਕਾਂ ਪੈ ਜਾਂਦਾ ਆ ਕੇ, ਅਤੇ ਫਿਰ ਘੁੱਗੀ ਵੀ ਕਾਂ ਨੂੰ ਪੂਰਾ ਭਜਾ ਕੇ ਆਉਂਦੀ ਆ, ਅਤੇ ਕਾਂ ਆਂਡੇ ਪੀਣ ਦੀ ਕੋਸ਼ਿਸ਼ ਪੂਰੀ ਕਰਦਾ ਹੈ ਵੀ ਮੈਂ ਆਂਡੇ ਪੀ ਜਾਵਾਂ ਇਹਦੇ। ਅਤੇ ਇੱਥੇ ਗੱਡੀ ਦੇ ਥੱਲੇ ਇੱਕ ਲਾਲ ਰੰਗ ਦਾ ਬਿੱਲਾ ਬੈਠ ਜਾਂਦਾ ਆ ਕੇ, ਫਿਰ ਉਹ ਕਈ ਵਾਰ ਇਹਦੇ ਪਰ ਗੱਡੀ ਪਰ ਬੈਠ ਕੇ ਝਪਟ ਮਾਰਦਾ ਘੁੱਗੀ ਨੂੰ। ਅਤੇ ਘੁੱਗੀ ਨੂੰ ਵੀ ਪ੍ਰੋਬਲਮ ਹੈਗੀ ਆ ਥੋੜ੍ਹੀ ਜਿਹੀ। ਅਤੇ ਬਾਕੀ ਆਹ ਤੁਹਾਨੂੰ ਦੱਸਿਆ ਸੀਗਾ, ਆਹ ਦੇਖ ਲਓ ਵੀ ਬੁਲਬੁਲ ਇਹਦੇ ਵਿੱਚ ਲੈ ਗਈ ਸੀ ਬੱਚੇ ਕੱਢ ਕੇ, ਤਾਂ ਸਾਨੂੰ ਲੰਘਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਤੀ। ਪਿਛਲੇ ਸਾਲ ਇਹ ਟੋਕਰੀ ਵਿੱਚ ਸੀਗੀ ਬੁਲਬੁਲ, ਹੁਣ ਉਹੀ ਬੁਲਬੁਲਾਂ ਸਾਰੀਆਂ ਹੀ ਆ ਜਾਂਦੀਆਂ ਉਰੇ ਫੇਰ ਦੁਬਾਰੇ। ਅਤੇ ਪਾਣੀ ਪਾ ਦਿੱਤਾ। ਆਹ ਦੇਖ ਲਓ ਜੀ, ਕਾਟੋ ਆ ਗਈ। ਕਾਟੋ ਹੁਣ ਰੋਟੀ ਭਾਲਦੀ ਆ, ਮੈਂ ਆਟਾ ਗੁੰਨ ਦਿੱਤਾ। ਪਹਿਲਾਂ ਸੁੱਕੀਆਂ ਹੀ ਰੋਟੀਆਂ ਖਾਂਦੀ ਤੀ ਬੈਠ ਕੇ। ਆ ਬੈਠੀ ਆ ਘੁੱਗੀ। ਇਹਨੂੰ ਵੀ ਅਸੀਂ ਰੋਟੀ ਪਾ ਦਿੰਦੇ ਆ, ਕਿਉਂਕਿ ਇਹ ਵੀ ਖਾ ਕੇ ਆਪਣਾ ਉਰੀ ਬੈਠ ਜਾਂਦੀ ਆ। ਪਾਣੀ ਪਾ ਦਿੱਤਾ ਸੀ ਅਤੇ ਮੈਂ ਵੀ ਆਟਾ ਆਟਾ ਗੁੰਨਤਾ। ਹੁਣ ਦੇਖ ਲਓ ਬੈਠ ਗਈ ਜਾ ਕੇ। ਇਹਨੂੰ ਆਇਆ ਵੀ ਮੈਨੂੰ ਪਰੇਸ਼ਾਨ ਕਰਦੇ ਆ, ਪਰ ਅਸੀਂ ਦਰਵਾਜ਼ਾ ਤਾਂ ਖੋਲ੍ਹਣਾ ਹੀ ਆ, ਤਾਂ ਚਲੇ ਵੀ ਜਾਂਦੀ ਆ ਇਹ।
ਆਟਾ ਗੁੰਨਤਾ ਮੈਂ, ਬਾਕੀ ਹੁਣ ਇਹਨਾਂ ਨੂੰ ਰੋਟੀ ਪਾਉਂਦੇ ਆ ਦੋ ਬਣਾ ਕੇ। ਆਪਾਂ ਨੇ ਬੱਚਿਆਂ ਦੇ ਵੀ ਟਿਫਨ ਤਿਆਰ ਕਰਤੇ ਜੀ, ਬੱਚੇ ਚੱਲੇ ਸਕੂਲ। ਤੇ ਦੋ ਰੋਟੀਆਂ ਮੈਂ ਪੰਛੀਆਂ ਦੀਆਂ ਤਾਰ ਲਈਆਂ, ਹੁਣ ਉਹਨਾਂ ਨੂੰ ਵੀ ਪਾਵਾਂਗੇ ਰੋਟੀ ਆਪਾਂ। ਤੇ ਬੱਚਿਆਂ ਦੇ ਟਿਫਨ ਹੋ ਗਏ ਰੈਡੀ। ਇਹ ਥੋੜ੍ਹਾ ਜਿਹਾ ਨਮਕ ਪਾ ਦਿੰਦੀ ਹੁੰਦੀ ਆ ਮੈਂ, ਕਿਉਂਕਿ ਜੇ ਦਹੀਂ ਵਿੱਚ ਨਮਕ ਪਾਤਾ ਤਾਂ ਦਹੀਂ ਉਬਲ ਜਾਂਦਾ, ਖੱਟਾ ਹੋ ਜਾਂਦਾ। ਆਪਣੇ ਹਿਸਾਬ ਨਾਲ ਪਾ ਲੈਣਗੇ ਬੱਚੇ, ਜੇ ਪਾਉਣਾ ਹੋਊਗਾ ਬੱਚਿਆਂ ਨੇ ਨਮਕ। ਅਤੇ ਬੱਚਿਆਂ ਨੂੰ ਆਹ ਨਮਕ ਵੀ ਨਾਲੇ ਪਾ ਦਿੰਦੇ ਆਪਾਂ। ਇੱਕ ਆਪਾਂ ਨੇ ਦੋ ਟਿਫਨ ਤਿਆਰ ਕਰਤੇ, ਬੱਚੇ ਚੱਲੇ ਸਕੂਲ। ਹੁਣ ਰੋਟੀਆਂ ਪਾਵਾਂਗੇ ਆਪਾਂ ਪੰਛੀਆਂ ਨੂੰ, ਉਹ ਵੀ ਬੱਚੇ ਹੀ ਆ। ਸਕੂਲ ਵਾਸਤੇ ਹੋ ਗਏ ਬੱਚੇ ਰੈਡੀ ਜੀ। ਦਹੀਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਖੱਟਾ ਹੋ ਜਾਂਦਾ ਦਹੀਂ, ਤੇ ਨਮਕ ਵੈਸੇ ਪਾ ਦਿੰਦੇ ਅਸੀਂ ਨਾਲ। ਇਹ ਪਾਉਣ ਲੱਗੇ ਆਪਾਂ ਕੌਲੇ ਪਰ ਰੋਟੀ ਪੰਛੀਆਂ ਨੂੰ, ਪੰਛੀ ਖਾ ਲੈਣਗੇ। ਤੇ ਕਬੂਤਰ ਵੀ ਇੱਥੇ ਬੈਠੇ ਆ, ਉਹ ਵੀ ਖਾ ਕੇ ਆਪਣਾ ਪਾਣੀ ਪੀ ਕੇ ਬੈਠ ਜਾਂਦੇ ਆ। ਤੇ ਘੁੱਗੀ ਨੇ ਆਂਡੇ ਦਿੱਤੇ ਹੋਏ ਆ, ਉਹ ਵੀ ਰੋਟੀ ਖਾ ਕੇ ਇੱਥੇ ਬੈਠ ਜਾਂਦੀ ਆ। ਹਾਂਜੀ, ਮੀਂਹ ਆ ਗਿਆ। ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਵੀ ਜਿੱਦਾਂ ਤੁਹਾਡੇ ਘਰ ਵਿੱਚ ਜਗ੍ਹਾ ਕੱਚੀ ਆ ਤਾਂ ਇੱਕ ਦਰੱਖਤ ਜ਼ਰੂਰ ਲਾਇਓ ਜੀ। ਜਿੱਦਾਂ ਹੁਣ ਘੁੱਗੀ ਨੇ ਆਂਡੇ ਦਿੱਤੇ ਹੋਏ ਆ ਤਾਂ ਦਰੱਖਤ ਪਰ ਸੇਫ ਬੈਠੇ ਰਹਿੰਦੇ ਆ। ਹੁਣ ਤਾਂ ਚਲੋ ਸਾਡੇ ਘਰ ਵਿੱਚ ਸੇਫ ਹੈਗੇ ਆ ਉਹ। ਅਤੇ ਜਦੋਂ ਉਡਾਰੀ ਮਾਰਨੀ ਆ ਇਹਦੇ ਬੱਚਿਆਂ ਨੇ, ਫਿਰ ਵੀ ਦਿੱਕਤ ਆਉਣੀ ਆ, ਕੁੱਤਾ ਬਿੱਲਾ ਕੋਈ ਵੀ ਇਹਨੂੰ ਚੱਕ ਸਕਦਾ।
ਅਤੇ ਫਿਰ ਵੀ ਸਾਨੂੰ ਰਾਖੀ ਰੱਖਣੀ ਪੈਣੀ ਆ। ਅਸੀਂ ਲੈ ਲਏ ਸੀਗੇ ਪਿਆਜ਼ ਪੰਜ ਥੈਲੇ, ਪੰਜ ਗੁਆਂਢੀਆਂ ਨੇ, ਪੰਜ ਸੌ ਦੇ ਤੁਹਾਨੂੰ ਸਾਨੂੰ ਪੈ ਗਏ ਇਹ ਦਸ ਕੁ ਰੁਪਏ ਕਿੱਲੋ ਪੈ ਗਏ ਜੀ। ਪੰਜਾਹ ਕਿੱਲੋ ਪਿਆਜ਼ ਆ, ਹੈ ਤਾਂ ਥੋੜ੍ਹਾ ਕੱਚਾ ਪਰ ਸੁੱਕ ਜੂਗਾ, ਧੁੱਪ ਬਥੇਰੀ ਆ, ਤਾਂ ਸਾਨੂੰ ਫਾਇਦਾ ਇਕੱਠੇ ਪਿਆਜ਼ ਲੈ ਕੇ ਅਤੇ ਆਪਾਂ ਸਵਾਰ ਕੇ ਰੱਖ ਦਿੱਤੇ। ਵੀਡੀਓ।